ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਬੈਂਗਣ ਦਾ ਭੜਥਾ। ਭੜਥਾ ਵੀ ਕਹਿ ਦਿੰਦੇ ਆ, ਭਰਥਾ ਵੀ ਕਹਿ ਦਿੰਦੇ ਆ। ਇੱਥੇ ਆਪਾਂ 1 ਕਿਲੋ ਲੈਤੇ ਜੀ ਬੈਂਗਣ। ਬੈਂਗਣ ਆਪਾਂ ਇਸ ਟਾਈਪ ਦੇ ਲੈਤੇ ਆ ਤੇ ਇਹ ਡਾਰਕ ਵਾਲੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ ਪਹਿਲਾਂ, ਤੇ ਹੁਣ ਆਪਾਂ ਤੇਲ ਲਗਾ ਰਹੇ ਹਾਂ ਇਹਨਾਂ ਤੇ। ਤੇ ਤੇਲ ਲਗਾ ਕੇ ਆਪਾਂ ਇਹਨਾਂ ਨੂੰ ਸੇਕ ਤੇ ਭੁੰਨਾਂਗੇ। ਮੈਂ ਸਾਰੇ ਬੈਂਗਣਾਂ ਤੇ ਹੀ ਤੇਲ ਲਗਾਉਂਗੀ ਇਸ ਤਰੀਕੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਇੱਕ ਤੇ ਤੇਲ ਲਗਵਾਤਾ। ਤੇਲ ਲਗਾ ਕੇ ਤੇ ਆਪਾਂ ਹੁਣ ਇਹਨਾਂ ਨੂੰ ਅੱਗ ਤੇ ਭੁੰਨਣਾ ਸਟਾਰਟ ਕਰਾਂਗੇ। ਤੇ ਤੁਸੀਂ ਚੁੱਲ੍ਹੇ ਤੇ ਵੀ ਬਣਾ ਸਕਦੇ ਹੋ ਤੇ ਆਪਾਂ ਗੈਸ ਤੇ ਬਣਾ ਕੇ ਭੁੰਨ ਕੇ ਤਿਆਰ ਕਰਾਂਗੇ। ਇੱਥੇ ਮੈਂ ਚਮਟਾ ਲੈਤਾ, ਚਮਟੇ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਸੀ ਇਹਦੀਆਂ ਨੁੱਕਰ ਜੀਆਂ। ਤੇ ਹੁਣ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ ਫਸਾ ਕੇ ਤੇ ਇਸ ਤਰੀਕੇ ਨਾਲ ਅੱਗ ਤੇ ਭੁੰਨ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਆਪਾਂ ਗੈਸ ਨੂੰ ਰੱਖਿਆ ਮੀਡੀਅਮ ਤੇ, ਲੋ ਤੇ ਰੱਖ ਕੇ ਹੀ ਆਪਾਂ ਭੁੰਨਾਂਗੇ। ਤੇ ਇਸ ਤਰੀਕੇ ਦੇ ਨਾਲ ਤੇ ਤੁਸੀਂ ਤਿੱਖੀ ਕੋਈ ਉਹ ਵੀ ਲੈ ਸਕਦੇ ਹੋ, ਛੁਰੀ ਵਗੈਰਾ, ਤੇ ਉਹਦੇ ਵਿੱਚ ਵੀ ਪਾ ਕੇ ਤੁਸੀਂ ਭੁੰਨ ਸਕਦੇ ਹੋ। ਇਸ ਤਰੀਕੇ ਨਾਲ ਮੈਂ ਇੱਕ ਦੂਸਰਾ ਬੈਂਗਣ ਵੈਸੇ ਰੱਖਤਾ ਤਾਂ ਕਿ ਆਪਣਾ ਭੁੱਜ ਹੋ ਜੇ। ਤੇ ਹੁਣ ਆਪਾਂ ਇਹਨੂੰ ਆਸੇ-ਪਾਸੇ ਪਲਟ ਕੇ ਭੁੰਨਾਂਗੇ। ਇਹ ਜਲਦੀ ਹੀ ਭੁੱਜ ਹੋ ਜਾਂਦੇ ਆ ਤੇ ਜਲਦੀ ਹੀ ਸੌਫਟ ਹੋ ਜਾਂਦੇ ਆ ਅੰਦਰ ਵੀ, ਕਿਉਂਕਿ ਬੈਂਗਣ ਸੌਫਟ ਹੀ ਹੁੰਦੇ ਨੇ। ਤੇ ਇਸੇ ਤਰੀਕੇ ਨਾਲ ਆਪਾਂ ਬੈਂਗਣ ਨੂੰ ਭੁੰਨ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਚਮਟੇ ਦੀ ਮਦਦ ਨਾਲ ਭੁੰਨ ਲਿਆ। ਮੇਰੇ ਕੋਲ ਸਟੈਂਡ ਵਗੈਰਾ ਨਹੀਂ ਹੈਗਾ, ਨਹੀਂ ਆਪਾਂ ਉਹਦੇ ਉੱਪਰ ਰੱਖ ਕੇ ਵੀ ਭੁੰਨ ਸਕਦੇ ਹਾਂ। ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਏ। ਤੇ ਹੁਣ ਇੱਕ ਮੈਂ ਦੇਖੋ ਇਸ ਤਰੀਕੇ ਨਾਲ ਭੁੰਨ ਰਹੀ ਹਾਂ। ਜੇਕਰ ਤੁਹਾਡੇ ਕੋਲ ਕੋਈ ਛੁਰੀ ਵਗੈਰਾ ਨਹੀਂ ਹੈਗੀ, ਸਟੈਂਡ ਵਗੈਰਾ ਨਹੀਂ ਹੈਗੀ, ਤੇ ਆਪਾਂ ਇਸ ਤਰੀਕੇ ਨਾਲ ਵੀ ਭੁੰਨ ਸਕਦੇ ਹਾਂ। ਤੇ ਇਸ ਤਰੀਕੇ ਨਾਲ ਵੀ ਭੁੱਜ ਹੋ ਜਾਂਦੇ ਆ। ਦੇਖੋ ਮੈਂ ਛਿਲਕੇ ਉਤਾਰ ਲਏ ਤੇ ਇੱਕ ਦਾ ਮੈਂ ਰੱਖ ਲਿਆ ਸੀ, ਇਹ ਉਤਾਰੀ ਜਾਂਦੀ ਆ। ਤੇ ਇਦਾਂ ਕਰਦ ਨਾਲ ਵੀ ਉਤਾਰ ਸਕਦੇ ਹੋ, ਹੱਥ ਦੀ ਮਦਦ ਨਾਲ ਵੀ ਉਤਾਰ ਸਕਦੇ ਹੋ। ਜਲਦੀ ਹੀ ਛਿਲਕਾ ਲਹਿ ਜਾਂਦਾ। ਤੁਸੀਂ ਹੱਥ ਨੂੰ ਠੰਡਾ ਪਾਣੀ ਲਗਾ ਕੇ ਤੇ ਉਤਾਰ ਸਕਦੇ ਹੋ, ਕਿਉਂਕਿ ਗਰਮ ਆ। ਤੇ ਹੁਣ ਆਪਾਂ ਇਸ ਤਰੀਕੇ ਨਾਲ ਕੱਟ ਕੇ ਦੇਖਾਂਗੇ, ਕਈ ਵਾਰ ਸੁੰਡ ਵਗੈਰਾ ਨਾ ਹੋਵੇ। ਤੁਸੀਂ ਚੰਗੇ ਤਰੀਕੇ ਨਾਲ ਸਾਫ਼ ਕਰਕੇ ਪਹਿਲਾਂ ਵੀ ਦੇਖ ਲੈਣਾ ਤੇ ਬਾਅਦ ਦੇ ਵਿੱਚ ਵੀ ਇਹਨਾਂ ਨੂੰ ਕੱਟ ਕੇ ਦੇਖ ਲੈਣਾ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਾਂਗੇ ਤੇ ਸਾਈਡ ਵਾਲੀਆਂ ਡੰਡੀਆਂ ਕੱਟ ਕੇ ਸਾਈਡ ਤੇ ਰੱਖ ਦਿਆਂਗੇ। ਤੇ ਇਸੇ ਤਰੀਕੇ ਦੇ ਨਾਲ ਮੈਂ ਦੂਸਰੇ ਨੂੰ ਕੱਟ ਲਿਆ। ਹਲਕੇ ਜਿਹੇ ਠੰਡੇ ਵੀ ਹੋ ਜਾਣਗੇ। ਤੇ ਹੁਣ ਆਪਾਂ ਕੜਾਈ ਦੇ ਵਿੱਚ ਘਿਓ ਪਾਇਆ ਦੇਸੀ, ਤੁਸੀਂ ਤੇਲ ਪਾ। ਇੱਥੇ ਮੈਂ ਧਨੀਆ ਪਾਤਾ ਜੀ ਸਾਬਤ, ਮੇਰੇ ਕੋਲ ਜੀਰਾ ਹੈ ਨਹੀਂ ਸੀ, ਖਤਮ ਹੋਇਆ ਪਿਆ। ਤੇ ਹੁਣ ਆਪਾਂ ਪਾਵਾਂਗੇ ਜੀ ਅਦਰਕ ਦੇ ਥੋੜੇ ਥੋੜੇ ਜਿਹੇ ਪੀਸ, ਛੋਟੇ ਜਿਹੇ, ਅੱਧੇ ਕੁ ਚਮਚ ਆਪਾਂ ਅਦਰਕ ਦੇ ਪੀਸ ਪਾਵਾਂਗੇ ਤੇ ਨਾਲ ਹੀ 2-3 ਹਰੀਆਂ ਮਿਰਚਾਂ ਕੱਟੀਆਂ ਹੋਈਆਂ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇਲ ਦੇ ਵਿੱਚ, ਘਿਓ ਦੇ ਵਿੱਚ, ਜਿਹਦੇ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਭੁੰਨਣ ਤੋਂ ਬਾਅਦ ਆਪਾਂ ਪਿਆਜ਼ ਪਾਵਾਂਗੇ ਤੇ ਪਿਆਜ਼ ਨੂੰ ਵੀ ਆਪਾਂ ਭੁੰਨ ਕਰਾਂਗੇ। ਤੇ ਹੁਣ ਆਪਾਂ ਪਿਆਜ਼ ਪਾ ਲਏ। ਪਿਆਜ਼ ਆਪਾਂ ਜ਼ਿਆਦਾ ਲੈਣੇ ਆ। ਪਿਆਜ਼ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਏ ਸੀਗੇ ਤੇ ਪਿਆਜ਼ ਆਪਾਂ ਲੈਤੇ ਜੀ 7 ਤੋਂ 8, ਕਿਉਂਕਿ ਇਹ ਸਬਜ਼ੀ ਸੁੱਕੀ ਬਣਦੀ ਹੈ ਤੇ ਪਿਆਜ਼ਾਂ ਨਾਲ ਹੀ ਜ਼ਿਆਦਾ ਟੇਸਟੀ ਬਣਦੀ ਹੈ ਜਦੋਂ ਆਪਾਂ ਜ਼ਿਆਦਾ ਪਿਆਜ਼ ਪਾਉਂਦੇ ਆ। ਚੰਗੇ ਤਰੀਕੇ ਨਾਲ ਆਪਾਂ ਹਿਲਾ ਕੇ ਇਹਨਾਂ ਨੂੰ ਵੀ ਭੁੰਨ ਕਰਾਂਗੇ। ਤੇ ਇੱਥੇ ਦੇਖੋ, ਆਪਣੇ ਪਿਆਜ਼ਾਂ ਦਾ ਥੋੜਾ ਜਿਹਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਤੇ ਹੁਣ ਆਪਾਂ ਨਮਕ ਪਾ ਕੇ ਭੁੰਨਾਂਗੇ ਤੇ ਨਮਕ ਨਾਲ ਛੇਤੀ ਪਿਆਜ਼ ਭੁੱਜ ਹੋ ਜਾਂਦੇ ਨੇ। ਤੇ ਹੁਣ ਆਪਾਂ ਨਮਕ ਨੂੰ ਕਰ ਲਾਂਗੇ ਜੀ ਮਿਕਸ। ਤੇ ਹੁਣ ਮਿਕਸ ਕਰਕੇ ਆਪਾਂ ਥੋੜਾ ਜਿਹਾ ਟਾਈਮ ਹੋਰ ਭੁੰਨਾਂਗੇ, 3 ਤੋਂ 4 ਮਿੰਟ, ਕਿਉਂਕਿ ਪਿਆਜ਼ਾਂ ਦਾ ਪਾਣੀ ਆਪਾਂ ਬਿਲਕੁਲ ਖਤਮ ਕਰ ਦੇਣਾ। ਤੇ ਇਸ ਤਰੀਕੇ ਦੇ ਨਾਲ ਆਪਾਂ ਭੁੰਨ ਰਹੇ ਹਾਂ। ਇਸ ਤਰੀਕੇ ਦੇ ਨਾਲ ਮਸਾਲਾ ਆਪਣਾ ਭੁੱਜ ਕੇ ਦੇਖੋ ਜੀ, ਪਿਆਜ਼ ਘੱਟ ਕੇ ਅੱਧੇ ਰਹਿ ਗਏ। ਤੇ ਹੁਣ ਆਪਾਂ ਲਸਣ ਨੂੰ ਵੀ ਆਪਾਂ ਜਿਸ ਤਰੀਕੇ ਨਾਲ ਬੈਂਗਣਾਂ ਨੂੰ ਭੁੰਨਿਆ ਸੀਗਾ ਨਾ ਅੱਗ ਤੇ, ਇਸੇ ਤਰੀਕੇ ਨਾਲ ਲਸਣ ਨੂੰ ਭੁੰਨਿਆ ਗਾ। ਤੇ ਇਸ ਤਰੀਕੇ ਨਾਲ ਮੈਂ ਤਾਂ ਹੀ ਬਾਅਦ ਦੇ ਵਿੱਚ ਲਸਣ ਐਡ ਕੀਤੀ ਹੈ ਕੱਟ ਕੇ। ਤੇ ਹੁਣ ਆਪਾਂ 4 ਤੋਂ 5 ਟਮਾਟਰ ਲੈਤੇ ਆ ਤੇ ਜਿਹਦੇ ਨਾਲ ਟੇਸਟ ਬੈਂਗਣਾਂ ਦਾ ਭੜਥੇ ਦਾ ਜ਼ਿਆਦਾ ਆਉਂਦਾ, ਤੇ ਤੁਸੀਂ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਤੇ ਆਪਾਂ ਇਸ ਤਰੀਕੇ ਨਾਲ ਹੁਣ ਇਹਨਾਂ ਨੂੰ ਕੱਟ ਕੇ ਪਾਇਆ ਸੀ ਰਫਲੀ ਜਿਹਾ। ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਕਰ ਲਿਆ ਤੇ ਥੋੜਾ ਜਿਹਾ ਨਮਕ ਮੈਨੂੰ ਘੱਟ ਲੱਗਿਆ ਤੇ ਮੈਂ ਥੋੜਾ ਜਿਹਾ ਹੋਰ ਐਡ ਕਰਤਾ ਤੇ ਅੱਧਾ ਕੁ ਚਮਚਾ ਆਪਾਂ ਹਲਦੀ ਦਾ ਐਡ ਕੀਤਾ ਤੇ ਮਿਰਚ ਆਪਦੇ ਟੇਸਟ ਅਨੁਸਾਰ ਐਡ ਕਰ ਲਿਓ। ਤੇ ਮੈਂ ਅੱਧਾ ਕੁ ਚਮਚ ਮਿਰਚ ਦਾ ਐਡ ਕੀਤਾ ਤੇ ਅੱਧਾ ਚਮਚਾ ਆਪਾਂ ਗਰਮ ਮਸਾਲਾ। ਤੁਸੀਂ ਇੱਥੇ ਧਨੀਆ ਪਾਊਡਰ ਵੀ ਲੈ ਸਕਦੇ ਹੋ ਤੇ ਚਾਟ ਮਸਾਲਾ ਐਡ ਕਰਨਾ ਚਾਹੁੰਦੇ ਹੋ, ਬਾਅਦ ਦੇ ਵਿੱਚ ਸਬਜ਼ੀ ਦੇ ਵਿੱਚ ਐਡ ਕਰ ਸਕਦੇ ਹੋ, ਜਿਹਦੇ ਨਾਲ ਸਬਜ਼ੀ ਦਾ ਫਲੇਵਰ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਗਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। 20-25 ਸੈਕਿੰਡ ਆਪਾਂ ਮਸਾਲਿਆਂ ਨੂੰ ਭੁੰਨ ਕਰਾਂਗੇ। ਤੇ ਹੁਣ ਆਪਾਂ ਜੀ ਬੈਂਗਣਾਂ ਨੂੰ ਜਿਹੜੇ ਕੱਟ ਕੇ ਹਨਾ ਇਸ ਤਰੀਕੇ ਨਾਲ ਰੱਖਿਆ ਸੀ ਪੀਸਾਂ ਦੇ ਵਿੱਚ, ਹੁਣ ਆਪਾਂ ਮਿਕਸ ਕਰ ਦਾਂਗੇ। ਥੋੜਾ ਜਿਹਾ ਕੜਸੀ ਨਾਲ ਆਪਾਂ ਇਹਨਾਂ ਦਾ ਟੁਕੜੇ ਜਿਹੇ ਬਣਾ ਲਾਂਗੇ ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਇਹ ਜ਼ਿਆਦਾ ਸੌਫਟ ਹੀ ਹੋਏ ਹੋਏ ਆ ਤੇ ਇਹ ਚੰਗੀ ਤਰੀਕੇ ਨਾਲ ਮਸਾਲੇ ਦੇ ਵਿੱਚ ਮਿਕਸ ਹੋ ਜਾਣਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੀ ਸਬਜ਼ੀ ਨੂੰ ਮਿਕਸ ਕਰ ਲਾਂਗੇ, ਹਿਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਟੈਕਸਚਰ ਆਇਆ ਤੇ ਕਿੰਨਾ ਵਧੀਆ ਕਲਰ ਆਇਆ ਤੇ ਬੈਂਗਣ ਦਾ ਭੜਥਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਬਹੁਤ ਟੇਸਟੀ ਬਣਦਾ ਗਾ। ਜਿਹੜੇ ਨਹੀਂ ਬੈਂਗਣ ਖਾ ਕੇ ਖੁਸ਼ ਹੁੰਦੇ ਤਾਂ ਇਸ ਤਰੀਕੇ ਨਾਲ ਬੈਂਗਣ ਦਾ ਭੜਥਾ ਜ਼ਰੂਰ ਬਣਾਉਣ ਤੇ ਬਹੁਤ ਵਧੀਆ ਲੱਗਦਾ ਗਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਤੇ ਆਪਾਂ ਹਿਲਾਉਂਦੇ ਰਹਿਣਾ, ਕੜਸੀ ਨੂੰ ਲਗਾਤਾਰ ਮਾਰਦੇ ਰਹਿਣਾ ਤੇ ਇਸ ਤਰੀਕੇ ਨਾਲ ਆਪਣਾ ਬੈਂਗਣ ਦਾ ਭੜਥਾ ਜੀ ਤਿਆਰ ਹੋ ਗਿਆ। ਤੁਸੀਂ ਚੈੱਕ ਸਕਦੇ ਹੋ, ਆਪਾਂ 3 ਤੋਂ 4 ਮਿੰਟਾਂ ਦੇ ਵਿੱਚ ਇਹਨੂੰ ਮਿਕਸ ਕਰ ਲਿਆ ਤੇ ਤਿਆਰ ਕਰ ਲਿਆ।
ਗੈਸ ਦੀ ਫਲੇਮ ਨੂੰ ਆਪਾਂ ਲੋ ਹੀ ਰੱਖਿਆ, ਜ਼ਿਆਦਾ ਹਾਈ ਨਹੀਂ ਕਰਨੀ, ਤੇ ਤਾਂ ਕਿ ਆਪਣੀ ਸਬਜ਼ੀ ਮੱਚ ਨਾ ਜਾਵੇ। ਤੇ ਭਾਰੇ ਥੱਲੇ ਦੀ ਕੜਾਹੀ ਲੈਣੀ ਆ ਤੇ ਇੱਥੇ ਆਪਾਂ ਸਰਵ ਕਰਾਂਗੇ ਜੀ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ, ਆਪਾਂ ਸਬਜ਼ੀ ਨੂੰ ਹੁਣ ਸਰਵ ਕਰ ਰਹੇ ਹਾਂ। ਤੇ ਆਪਣੇ ਬੈਂਗਣ ਦਾ ਭੜਥਾ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਤੇ ਬਹੁਤ ਟੇਸਟੀ ਬਣਦਾ ਤੇ ਡਿਲੀਸ਼ੀਅਸ ਜੀ ਰੈਸਪੀ ਬਣਦੀ ਹੈ ਇਹ। ਤੇ ਤੁਸੀਂ ਇਹ ਸਬਜ਼ੀ ਬਾਰ-ਬਾਰ ਬਣਾ ਕੇ ਖਾਓਗੇ ਜੇ ਇੱਕ ਵਾਰ ਇਸ ਤਰੀਕੇ ਨਾਲ, ਮੇਰੇ ਤਰੀਕੇ ਨਾਲ ਬਣਾ ਲਈ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਜੀ ਵਧੀਆ ਲੱਗਦੀਆਂ ਹੁੰਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਨਾਲ ਹੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੇ ਆਪਾਂ ਜੀ ਫੇਰ ਮਿਲਦੇ ਹਾਂ ਕਿਸੇ ਨਿਊ ਵੀਡੀਓ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।